ਇੱਕਠ ਬੋੜ ਵੱਡੇ ਕਰ ਲੈਨੇ ਆ ਉਹਨਾਂ ਇਕੱਠਾਂ ਨੂੰ ਆਪਾਂ ਪੰਥਕ ਇਕਤਰਤਾ ਦਾ ਨਾਮ ਵੀ ਦੇ ਦਿੰਨੇ ਆ ਪਰ ਅਸਲ ਦੇ ਵਿੱਚ ਸਾਡੀ ਕੌਮ ਚਾਹੁੰਦੀ ਹੈ ਕਿ ਅਸੀਂ ਇਕੱਠੇ ਹੋਈਏ ਇਕੱਠੇ ਹੋ ਕੇ ਲੜੀਏ ਕਿਉਂਕਿ ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆ ਰਿਹਾ ਪਰ ਸਾਡੇ ਜਿਹੜੇ ਆਗੂ ਸਹਿਬਾਨ ਆ ਉਹਨਾਂ ਦੇ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਕੋਈ ਹਉਮੈ ਆ ਕੋਈ ਹੰਕਾਰ ਆ ਉਹ ਇਕੱਠੇ ਨਹੀਂ ਹੋ ਰਹੇ ਪ੍ਰਭੂ ਬਿਲਕੁਲ ਇੱਥੇ ਖੜ ਕੇ ਸਟੇਜਾਂ ਦੇ ਹਰ ਬੁਲਾਰਾ ਇਹ ਗੱਲ ਕਹਿੰਦਾ ਹੈ ਕਿ ਇਕੱਠੇ ਹੋ ਜੋ ਇਕੱਠੇ ਹੋ ਜੋ ਪਰ ਜਦੋਂ ਇਕੱਠੇ ਹੋਣ ਦੀ ਲੋੜ ਹੁੰਦੀ ਹੈ ਇਕੱਠੇ ਹੋਣ ਦਾ ਸਮਾਂ ਆਉਂਦਾ ਉਦੋਂ ਅਸੀਂ ਕੋਈ ਨਾ ਕੋਈ ਬਹਾਨਾ ਮਾਰ ਕੇ ਕੋਈ ਨਾ ਕੋਈ ਕਿਸੇ ਬੰਦੇ ਦਾ ਇਲਜ਼ਾਮ ਲਾ ਕੇ ਤੇ ਪਾਸੇ ਹੋ ਜਾਂਦੇ ਆ ਪਹਿਲਾ ਸੁਨੇਹਾ ਮੇਰਾ ਇਹ ਹੈ ਤੇ ਦੂਜਾ ਸੁਨੇਹਾ ਮਰਾ ਸਮੁੱਚੀ ਕੌਮ ਦੇ ਨਾਂ ਇਹ ਹੈ ਕਿ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ ਹਮਲੇ ਕਰ ਰਹੀ ਆ ਹਮਲੇ ਤੇਜ਼ ਵੀ ਹੋ ਗਿਆ ਤੇ ਹਮਲੇ ਗੁੱਝੇ ਬਹੁਤ ਨੇ ਛੋਡੀ ਨਸਲ ਕੁਸ਼ੀ ਕੀਤੀ ਜਾ ਰਹੀ ਆ ਛੋਡੀਆਂ ਜੜਾਂ ਪਟੀਆਂ ਜਾ ਰਹੀਆਂ ਨੇ ਧਰਤੀ ਦੇ ਉੱਤੋਂ ਸਮਝਣ ਦੀ ਲੋੜ ਆ ਇੱਥੇ ਦੀ ਕੋ ਨਾ ਕਿਸੇ ਨੂੰ ਕੋਈ ਫਲਾਣਾ ਬੰਦਾ ਆਊਗਾ ਚੱਲ ਕੇ ਕੋਈ ਫਲਾਣਾ ਆਊਗਾ ਉਹ ਸਾਡੇ ਲਈ ਲੜੂਗਾ ਇੱਥੇ ਹਰ ਸਿੱਖ ਨੂੰ ਹਰ ਪੰਜਾਬੀ ਨੂੰ ਪਹਿਰਾ ਦੇਣ ਦੀ ਲੋੜ ਹੈ ਚਾਹੇ ਤੁਹਾਡੀ ਬੋਲੀ ਤੇ ਹਮਲਾ ਹੈ ਚਾਹੇ ਤੁਹਾਡੀ ਸਿੱਖਿਆ ਤੇ ਹਮਲਾ ਹੈ ਚਾਹੇ ਤੁਹਾਡੇ ਇਤਿਹਾਸ ਤੇ ਹਮਲਾ ਹੈ ਚਾਹੇ ਪ੍ਰਵਾਸ ਕਰਕੇ ਪੰਜਾਬ ਨੂੰ ਜਾੜਿਆ ਜਾ ਰਿਹਾ ਆਪਾਂ ਦੇਖ ਰਹੇ ਹਾਂ ਲਗਾਤਾਰ ਦਿਨੋਂ ਦਿਨ ਪੰਜਾਬ ਖਾਲੀ ਹੋ ਰਿਹਾ ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ ਜਾਣ ਬੁੱਝ ਕੇ ਪੰਜਾਬ ਦੇ ਅੰਦਰ ਮਾਹੌਲ ਇਹੋ ਜਿਹਾ ਪੈਦਾ ਕਰ ਦਿੱਤਾ ਗਿਆ ਹਵਾ ਇਹੋ ਜਿਹੀ ਚਲਾ ਦਿੱਤੀ ਗਈ ਕਿ ਪੰਜਾਬ ਹੁਣ ਰਹਿਣ ਯੋਗ ਨਹੀਂ ਰਿਹਾ ਇੱਥੇ ਨਸ਼ੇ ਬਹੁਤ ਐ ਇੱਥੋਂ ਦੇ ਹਾਲਾਤ ਬਹੁਤ ਮਾੜੇ ਹੋ ਗਏ ਪਰ ਪੰਜਾਬੀਓ ਐਨਾ ਵੀ ਪੰਜਾਬ ਗਿਆ ਗੁਜਰਿਆ ਨਹੀਂ ਹੈਗਾ ਜਿੰਨਾ ਅੱਜ ਮਾੜਾ ਮੰਨਣ ਲੱਗ ਗਏ ਆ ਪੰਜਾਬ ਨੂੰ ਜਿਹੜੇ ਮਰਜੀ ਨੌਜਵਾਨ ਕੋਲ ਪੁੱਛ ਲੋ ਹਰ ਨੌਜਵਾਨ ਦੀ ਕੋਈ ਸੋਚ ਬਣ ਗਈ ਕੇ ਮੈਂ ਪੰਜਾਬ ਨਹੀਂ ਰਹਿਣਾ ਮੈਂ ਪੰਜਾਬ ਤੋਂ ਬਾਹਰ ਜਾਣਾ ਅਸੀਂ ਗੱਲਾਂ ਕਰਦੇ ਆ ਸਿੱਖ ਰਾਜ ਦੀਆਂ ਖਾਲਸਾ ਰਾਜ ਦੀਆਂ ਤੇ ਜੇ ਇੱਥੇ ਸਿੱਖ ਰਹੇ ਨਾ ਪੰਜਾਬੀ ਰਹੇ ਨਾ ਕਿਹੜਾ ਸਿੱਖ ਰਾਜ ਤੇ ਕਿਹੜਾ ਖਾਲਸਾ ਰਾਜ ਹੋਊਗਾ ਇਹ ਸੇ ਦੱਸੋ ਜੀ ਕੱਲਾ ਕੱਲਾ ਅਸੀਂ ਜਵਾਕ ਜੰਮਣ ਲੱਗੇ ਇਹ ਵੀ ਸਾਨੂੰ ਸੋਚਉਂਦੀ ਅੱਜ ਲੋੜ ਹੈ ਆਉਣ ਵਾਲਾ ਸਮਾਂ ਬੰਦਿਆਂ ਦਾ ਹੋਣਾ ਅਗਲੀ ਗੱਲ ਮੈਂ ਕਰਦਾ ਕਿ ਚੱਕੰਨੇ ਰਿਹਾ ਕਰੋ ਸੇਤ ਰਿਹਾ ਕਰੋ ਤੁਹਾਡੀ ਐਜੂਕੇਸ਼ਨ ਤੇ ਤੁਹਾਡੀ ਸਿੱਖਿਆ ਤੇ ਬਹੁਤ ਵੱਡਾ ਹੌਲਾ ਹੋ ਰਿਹਾ ਸੋ ਪ੍ਰਬੰਧਕ ਕਹਿੰਦੇ ਭਾਈ ਰੋਕ ਦੇ ਗੱਲ ਬੜੀ ਜ਼ਰੂਰੀ ਆ ਦੋ ਖੰਡ ਮਿੰਟ ਦੇ ਦਿਓ ਸਿੱਖਿਆ ਦੀ ਜਿਹੜੀ ਮੈਂ ਗੱਲ ਕਰਨ ਲੱਗਿਆ ਛੋਡੀਆਂ ਯੂਨੀਵਰਸਿਟੀਆਂ ਛੋਡੇ ਕਾਲਜ ਛੋਡੇ ਸਕੂਲ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆ ਨਵੀਂ ਸਿੱਖਿਆ ਨੀਤੀ ਲੈ ਕੇ ਆ ਕੇਂਦਰ ਦੀ ਸਰਕਾਰ ਉਹਦੇ ਤਹਿਤ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਸੈਂਟਰ ਦੇ ਨਾਲ ਕੀ ਹੋ ਖਿਜੜੀ ਹੋਇਆ ਵਾ ਤੁਹਾਡੀ ਸਾਰੀ ਸਿੱਖਿਆ ਸਾਰੇ ਸਕੂਲ ਕਾਲਜ ਯੂਨੀਵਰਸਿਟੀਆਂ ਉਹਨਾਂ ਦੇ ਹੱਥ ਦੇਣ ਨੂੰ ਫਿਰਦਾ ਭਰਾਵੋ ਤੁਹਾਡੇ ਅੱਠ ਕਾਲਜ ਪ੍ਰਾਈਵੇਟ ਕੀਤੇ ਜਾ ਰਹੇ ਆ ਤੁਹਾਡਾ 400 ਸਕੂਲ ਪੰਜਾਬ ਦਾ ਜਿਹਦੀ ਲਿਸਟ ਸੈਂਟਰ ਨੂੰ ਦੇ ਚੁੱਕੇ ਆ ਉਹ ਆਪਣੇ ਮੁਤਾਬਕ ਉਹਨਾਂ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਜੋ ਸਿੱਖਿਆ ਦੇਣੀ ਹੈ ਜੋ ਇਤਿਹਾਸ ਪੜਾਉਣਾ ਹੈ ਜਿਹੜੇ ਵਿਸ਼ੇ ਪੜਾਉਣੇ ਆ ਕਿਨੂੰ ਉਹ ਹੀਰੋ ਬਣਾਉਣਗੇ ਕਿਨੂੰ ਉਹ ਖਲਨਾਇਕ ਬਣਾਉਣਗੇ ਹੁਣ ਉਹ ਤੈਅ ਕਰਿਆ ਕਰਨਗੇ ਸੋ ਇਹ ਤੇ ਬਹੁਤ ਵੱਡੀ ਗੌਰ ਕਰਨ ਦੀ ਲੋੜ ਆ ਸਾਡੀ ਜਵਾਨੀ ਨੂੰ ਕੱਲੇ ਨਸ਼ਿਆਂ ਨਾਲ ਨਹੀਂ ਮਾਰਿਆ ਜਾ ਰਿਹਾ ਤੁਹਾਡੇ ਪਾਨੀਆਂ ਤੇ ਕਿੱਡਾ ਵੱਡਾ ਹਮਲਾ ਹੈ ਤੁਹਾਡੇ ਯਹਰਾ ਪਾਦਤੀਆਂ ਗਈਆਂ ਦਰਿਆਵਾਂ ਦੇ ਵਿੱਚ ਤੁਹਾਡੇ ਧਰਤੀ ਹੇਠਾਂ ਪਤਨਾਂ ਦੇ ਵਿੱਚ ਬੋਲ ਕਰਕੇ 30 35 ਸਾਲ ਤੋਂ ਖਤਰਨਾਕ ਕੈਮੀਕਲ ਪਾਏ ਜਾ ਰਿਹਾ ਹੈ ਜੇ ਸਾਡੇ ਹਾਲਾਤ ਪੰਜਾਬ ਦੇ ਬਣੇ ਖੜੇ ਐ ਕਿ ਅਸੀਂ ਅੱਜਕਰ ਜਵਾਕ ਵੀ ਟੀਕਿਆਂ ਨਾਲ ਲੈਣ ਲੱਗੇ ਜਿਹੜੀ ਧਰਤੀ ਦੇ ਉੱਤੇ ਐਡੇ ਐਡੇ ਯੋਧੇ ਸੂਰਮੇ ਬੰਦਾ ਪੈਦਾ ਹੋਏ ਜਿਨ੍ਹਾਂ ਨੇ ਸ਼ੇਰਾਂ ਦੇ ਜਵਾਲੇ ਫੜ ਕੇ ਪਾੜਦੇ ਸੀ ਐਡੇ ਐਡੇ ਜੁੱਸਿਆਂ ਵਾਲੇ ਨੌਜਵਾਨ ਪੈਦਾ ਹੋਏ ਉਹ ਧਰਤੀ ਦੇ ਉੱਤੇ ਆ ਟੀਕੇ ਨਾਲ ਜਵਾਗ ਲੈਣਾ ਪੈਂਦਾ ਇਹ ਸੋਚੋ ਇਹ ਬਹੁ ਵੱਡੀਆਂ ਸ਼ਾਹ ਸ਼ਾਹ ਨੇ ਡੂੰਗੀਆਂ ਤੇ ਗਹਿਰੀਆਂ ਸ਼ਾਹ ਸ਼ਾਹ ਨੇ ਜਿਹਦੇ ਤਹਿਤ ਤੁਹਾਡਾ ਡੀਐਨਏ ਵੀ ਬਦਲਿਆ ਜਾ ਰਿਹਾ ਤੁਹਾਡਾ ਇਤਿਹਾਸ ਵੀ ਬਦਲਿਆ ਜਾ ਰਿਹਾ ਹੈ ਤੁਹਾਡੇ ਹਵਾ ਧਰਤੀ ਪਾਣੀ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਤੁਹਾਡੀ ਜਵਾਨੀ ਨੂੰ ਇੱਥੇ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਭੇਜਿਆ ਜਾ ਰਿਹਾ ਹੈ ਤੇ ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਕਰਾਏ ਜਾ ਰਹੇ ਆ ਸੋਚਣ ਦੀ ਲੋੜ ਹੈ ਸੋਚ ਕੇ ਜਾਓ ਇਹ ਨਾ ਸੋਚੇ ਵੀ ਇੱਥੇ ਆਏ ਹਾਜ਼ਰੀ ਲਵਾ ਕੇ ਕੱਟ ਚ ਪਹੁੰਚ ਗਏ ਨਹੀਂ ਰੋਜ਼ ਦੋਵਲੇ ਅਰਦਾਸ ਕਰਦੇ ਹਾਂ ਸੋਚਿਆ ਕਰੋ ਦਿਲ ਤੇ ਦਿਮਾਗ ਨਾਲ ਵੀ ਇੱਥੇ ਕੋਈ ਬਾਹਰੋਂ ਨਹੀਂ ਬੰਦੇ ਨੇ ਆਉਣਾ ਬਲੈਤੋਂ ਨਹੀਂ ਕਿਸੇ ਆ ਕੇ ਪੰਜਾਬ ਬਚਾਉਣਾ ਪੰਜਾਬ ਬਚਾਉਣਾ ਧਰਤੀ ਮਿੱਟੀ ਪਾਣੀ ਹਵਾ ਜਵਾਨੀ ਬਚਾਉਣੀ ਹੈ ਇਤਿਹਾਸ ਬਚਾਉਣਾ ਹੈ ਸਾਨੂੰ ਹਰ ਬੰਦੇ ਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ ਵੀ ਨਹੀਂ ਇਹ ਪੰਜਾਬ ਮੇਰਾ ਹੈ ਕੌਮ ਮੇਰੀ ਹੈ ਮੈਂ ਲੜੂਗਾ ਸੋ ਧੰਨਵਾਦ ਜੀ ਸਾਰੀ ਸੰਗਤ ਦਾ ਮੈਂ ਪ੍ਰਬੰਧਕਾਂ ਦਾ ਦੋ ਗੱਜਕਾਰੇ ਚਲੋ ਜਿਹੜੀ ਗੱਲ ਕਰਨੀ ਸੀਗੀ ਬੰਦੀ ਸਿੰਘਾਂ ਦੀ ਰਿਹਾਈ ਦੀ ਉਹ ਰਹੇਗੀ ਕਿ ਸਮੇਂ ਦੀ ਘਾਟ ਹੈ ਸਾਰਿਆਂ ਬਲਾਰਾਂ ਨੇ ਕਰ ਦਿੱਤੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਆਪਾਂ ਕਰਨੀ ਹੈ ਬਿਲਕੁਲ ਇਦੂ ਵੱਡੇ ਕੱਟਸਾ ਨੂੰ ਕਰਨ ਦੀ ਲੋੜ ਹੈ ਕਿਉਂਕਿ ਜਿੱਥੇ 2 ਲੱਖ ਵੋਟ ਦੇ ਉੱਤੇ ਭਾਈ ਅਮਰਪਾਲ ਸਿੰਘ ਨੂੰ ਲੋਕਾਂ ਨੇ ਫਤਵਾ ਦਿੱਤਾ ਉਹਦੀ ਐਨਐਸਏ ਤੋੜਨ ਦੀ ਬਜਾਏ ਵਧਾ ਦਿੱਤੀ ਗਈ ਹੈ 30 30 35 35 ਸਾਲਾਂ ਤੋਂ ਸਾਡੇ ਸੂਰਮੇ ਯੋਧੇ ਜੇਲਾ ਵਿੱਚ ਬੰਦਾ ਹੈ ਉਹਦੇ ਲਈ ਵੀ ਸਾਨੂੰ ਮਹੱਾਲੀ ਜਿਹੜਾ ਮੋਰਚਾ ਲੱਗਿਆ ਹੈ ਦੋ ਮਿੰਨ ਸਾਹ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦਾ ਉਹਦੇ ਵੀ ਪਹੁੰਚਣ ਦੀ ਲੋੜ ਹੈ ਜੇ 5 ਬੰਦੇ ਵੀ ਇੱਕ ਪੰਚੋਂ ਨਿਕਲਣਗੇ ਹਰ ਰੋਜ਼ 12 13 ਹਜ਼ਾਰ ਪਿੰਡ ਹੈ 65 70 ਹਜ਼ਾਰ ਬੰਦਾ ਰੋਜ਼ ਜਾ ਸਕਦਾ ਪਰ ਨਹੀਂ ਅਸੀਂ ਪਤਾ ਨਹੀਂ ਕਿਹੜੀ ਗੱਲ ਨੂੰ ਢੀਕਦੇ ਆਂ ਇਕੱਠ ਬੋੜ ਬੱਡੇ ਕਰ ਲੈਨੇ ਆ ਉਹਨਾਂ ਇਕੱਠਾਂ ਨੂੰ ਆਪਾਂ ਪੰਥਕ ਕੱਤਰਤਾ ਦਾ ਨਾਮ ਵੀ ਦੇ ਦਿੰਨੇ ਆ ਪਰ ਅਸਲ ਦੇ ਵਿੱਚ ਸਾਡੀ ਕੌਮ ਚਾਹੁੰਦੀ ਹੈ ਕਿ ਅਸੀਂ ਇਕੱਠੇ ਹੋਈਏ ਇਕੱਠੇ ਹੋ ਕੇ ਲੜੀਏ ਕਿਉਂਕਿ ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆ ਰਿਹਾ ਪਰ ਸਾਡੇ ਜਿਹੜੇ ਆਗੂ ਸਹਿਬਾਨ ਆ ਉਹਨਾਂ ਦੇ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਕੋਈ ਹਉਮੈ ਆ ਕੋਈ ਹੰਕਾਰ ਆ ਉਹ ਇਕੱਠੇ ਨਹੀਂ ਹੋ ਰਹੇ ਪ੍ਰਭੂ ਬਿਲਕੁਲ ਇੱਥੇ ਖੜ ਕੇ ਸਟੇਜਾਂ ਦੇ ਹਰ ਬਲਾਰਾ ਇਹੀ ਗੱਲ ਕਹਿੰਦਾ ਹੈ ਕਿ ਇਕੱਠੇ ਹੋ ਜੋ ਇਕੱਠੇ ਹੋ ਜੋ ਪਰ ਜਦੋਂ ਇਕੱਠੇ ਹੋਣ ਦੀ ਲੋੜ ਹੁੰਦੀ ਹੈ ਇਕੱਠੇ ਹੋਣ ਦਾ ਸਮਾਂ ਆਉਂਦਾ ਉਦੋਂ ਅਸੀਂ ਕੋਈ ਨਾ ਕੋਈ ਬਹਾਨਾ ਮਾਰ ਕੇ ਕੋਈ ਨਾ ਕੋਈ ਕਿਸੇ ਬੰਦੇ ਦਾ ਇਲਜ਼ਾਮ ਲਾ ਕੇ ਤੇ ਪਾਸੇ ਹੋ ਜਾਂਦੇ ਆਂ ਪਹਿਲਾ ਸੁਨੇਹਾ ਮੇਰਾ ਇਹ ਆ ਤੇ ਦੂਜਾ ਸੁਨੇਹਾ ਮਰਾ ਸਮੁੱਚੀ ਕੌਮ ਦੇ ਨਾਲ ਇਹ ਆ ਕਿ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ ਹਮਲੇ ਕਰ ਰਹੀ ਆ ਹਮਲੇ ਤੇਜ਼ ਵੀ ਹੋ ਗਿਆ ਤੇ ਹਮਲੇ ਗੁੱਝੇ ਬਹੁਤ ਨੇ ਸੋਡੀ ਨਸਲ ਕੁਸ਼ੀ ਕੀਤੀ ਜਾ ਰਹੀ ਆ ਸੋਡੀਆਂ ਜੜਾਂ ਪਟੀਆਂ ਜਾ ਰਹੀਆਂ ਨੇ ਧਰਤੀ ਦੇ ਉੱਤੋਂ ਸਮਝਣ ਦੀ ਲੋੜ ਆ ਐਚੜ ਕੋ ਨਾ ਕਿਸੇ ਨੂੰ ਵੀ ਕੋਈ ਫਲਾਨਾ ਬੰਦਾ ਆਊਗਾ ਚੱਲ ਕੇ ਕੋਈ ਫਲਾਨਾ ਆਊਗਾ ਉਹ ਸਾਡੇ ਲਈ ਲੜੂਗਾ ਇੱਥੇ ਹਰ ਸਿੱਖ ਨੂੰ ਹਰ ਪੰਜਾਬੀ ਨੂੰ ਪਹਿਰਾ ਦੇਣ ਦੀ ਲੋੜ ਆ ਚਾਹੇ ਤੁਹਾਡੀ ਬੋਲੀ ਤੇ ਹਮਲਾ ਹੈ ਚਾਹੇ ਤੁਹਾਡੀ ਸਿੱਖਿਆ ਤੇ ਹਮਲਾ ਹੈ ਚਾਹੇ ਤੁਹਾਡੇ ਇਤਿਹਾਸ ਤੇ ਹਮਲਾ ਹੈ ਚਾਹੇ ਪ੍ਰਵਾਸ ਕਰਕੇ ਪੰਜਾਬ ਨੂੰ ਜਾੜਿਆ ਜਾ ਰਿਹਾ ਆਪਾਂ ਦੇਖ ਰਹੇ ਹਾਂ ਲਗਾਤਾਰ ਦਿਨੋ ਦਿਨ ਪੰਜਾਬ ਖਾਲੀ ਹੋ ਰਿਹਾ ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ ਜਾਣ ਬੁੱਝ ਕੇ ਪੰਜਾਬ ਦੇ ਅੰਦਰ ਮਾਹੌਲ ਇਹੋ ਜਿਹਾ ਪੈਦਾ ਕਰ ਦਿੱਤਾ ਗਿਆ ਹਵਾ ਇਹੋ ਜਿਹੀ ਚਲਾ ਦਿੱਤੀ ਗਈ ਕਿ ਪੰਜਾਬ ਹੁਣ ਰਹਿਣ ਯੋਗ ਨਹੀਂ ਰਿਹਾ ਇੱਥੇ ਨਸ਼ੇ ਬਹੁਤ ਐ ਇੱਥੋਂ ਦੇ ਹਾਲਾਤ ਬਹੁਤ ਮਾੜੇ ਹੋ ਗਏ ਪਰ ਪੰਜਾਬੀਓ ਇੰਨਾ ਵੀ ਪੰਜਾਬ ਗਿਆ ਗੁਜਰਿਆ ਨਹੀਂ ਹੈਗਾ ਜਿੰਨਾ ਅੱਜ ਮਾੜਾ ਮੰਨਣ ਲੱਗ ਗਏ ਆ ਪੰਜਾਬ ਨੂੰ ਜਿਹੜੇ ਮਰਜ਼ੀ ਨੌਜਵਾਨ ਕੋਲ ਪੁੱਛ ਲੋ ਹਰ ਨੌਜਵਾਨ ਦੀ ਇੱਕੋ ਹੀ ਸੋਚ ਬਣ ਗਈ ਕੇ ਮੈਂ ਪੰਜਾਬ ਨਹੀਂ ਰਹਿਣਾ ਮੈਂ ਪੰਜਾਬ ਤੋਂ ਬਾਹਰ ਜਾਣਾ ਅਸੀਂ ਗੱਲਾਂ ਕਰਦੇ ਆ ਸਿੱਖ ਰਾਜ ਦੀਆਂ ਖਾਲਸਾ ਰਾਜ ਦੀਆਂ ਤੇ ਜੇ ਇੱਥੇ ਸਿੱਖ ਰਹੇ ਨਾ ਪੰਜਾਬੀ ਰਹੇ ਨਾ ਕਿਹੜਾ ਸਿੱਖ ਰਾਜ ਤੇ ਕਿਹੜਾ ਖਾਲਸਾ ਰਾਜ ਹੋਊਗਾ ਇਹ ਦੱਸੋ ਜੀ ਕੱਲਾ ਕੱਲਾ ਅਸੀਂ ਜਵਾਕ ਜਮਣ ਲਾ ਗਏ ਇਹ ਵੀ ਸਾਨੂੰ ਸੋਚਉਂਦੀ ਅੱਜ ਲੋੜ ਹੈ ਆਉਣ ਵਾਲਾ ਸਮਾਂ ਬੰਦਿਆਂ ਦਾ ਹੋਣਾ ਅਗਲੀ ਗੱਲ ਮੈਂ ਕਰਦਾ ਕਿ ਚੱਕੰਨੇ ਰਿਹਾ ਕਰੋ ਸੇਤ ਰਿਹਾ ਕਰੋ ਤੁਹਾਡੀ ਐਜੂਕੇਸ਼ਨ ਤੇ ਤੁਹਾਡੀ ਸਿੱਖਿਆ ਤੇ ਬਹੁਤ ਵੱਡਾ ਹਮਲਾ ਹੋ ਰਿਹਾ ਸੋ ਪ੍ਰਬੰਧਕ ਕਹਿੰਦੇ ਭਾਈ ਰੋਕ ਦੇ ਗੱਲ ਬੜੀ ਜ਼ਰੂਰੀ ਆ 2 ਮਿੰਟ ਦੇ ਦਿਓ ਸਿੱਖਿਆ ਦੀ ਜਿਹੜੀ ਮੈਂ ਗੱਲ ਕਰਨ ਲੱਗਿਆ ਛੋਡੀਆਂ ਯੂਨੀਵਰਸਿਟੀਆਂ ਛੋਡੇ ਕਾਲਜ ਛੋਡੇ ਸਕੂਲ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆ ਨਵੀਂ ਸਿੱਖਿਆ ਨੀਤੀ ਲੈ ਕੇ ਆ ਕੇਂਦਰ ਦੀ ਸਰਕਾਰ ਉਹਦੇ ਤਹਿਤ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਸੈਂਟਰ ਦੇ ਨਾਲ ਕਿਉਂ ਖਿਜੜੀ ਹੋਇਆ ਵਾ ਤੁਹਾਡੀ ਸਾਰੀ ਸਿੱਖਿਆ ਸਾਰੇ ਸਕੂਲ ਕਾਲਜ ਯੂਨੀਵਰਸਿਟੀਆਂ ਉਹਨਾਂ ਦੇ ਹੱਥ ਦੇ ਨੂੰ ਫਰਦਾ ਭਰਾਵੋ ਤੁਹਾਡੇ ਅੱਠ ਕਾਲਜ ਪ੍ਰਾਈਵੇਟ ਕੀਤੇ ਜਾ ਰਹੇ ਆ ਤੁਹਾਡਾ 400 ਸਕੂਲ ਪੰਜਾਬ ਦਾ ਜਿਹਦੀ ਲਿਸਟ ਸੈਂਟਰ ਨੂੰ ਦੇ ਚੁੱਕਿਆ ਉਹ ਆਪਣੇ ਮੁਤਾਬਕ ਉਹਨਾਂ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਜੋ ਸਿੱਖਿਆ ਦੇਣੀ ਹੈ ਜੋ ਇਤਿਹਾਸ ਪੜਾਉਣਾ ਹੈ ਜਿਹੜੇ ਵਿਸ਼ੇ ਪੜਾਉਣੇ ਐ ਕਿਨੂੰ ਉਹ ਹੀਰੋ ਬਣਾਉਣਗੇ ਕਿਨੂੰ ਉਹ ਖਲਨਾਇਕ ਬਣਾਉਣਗੇ ਹੁਣ ਉਹ ਤੈਅ ਕਰਿਆ ਕਰਨਗੇ ਸੋ ਇਹ ਤੇ ਬਹੁਤ ਵੱਡੀ ਗੌਰ ਕਰਨ ਦੀ ਲੋੜ ਆ ਸਾਡੀ ਜਵਾਨੀ ਨੂੰ ਕੱਲੇ ਨਸ਼ਿਆਂ ਨਾਲ ਨਹੀਂ ਮਾਰਿਆ ਜਾ ਰਿਹਾ ਤੁਹਾਡੇ ਪਾਨੀਆਂ ਤੇ ਕਿੱਡਾ ਵੱਡਾ ਹਮਲਾ ਹੈ ਤੁਹਾਡੇ ਯਹਰਾ ਪਾਦਤੀਆਂ ਗਈਆਂ ਦਰਿਆਵਾਂ ਦੇ ਵਿੱਚ ਤੁਹਾਡੇ ਧਰਤੀ ਹੇਠਾਂ ਪਤਨਾਂ ਦੇ ਵਿੱਚ ਬੋਰ ਕਰਕੇ 30 35 ਸਾਲ ਤੋਂ ਖਤਰਨਾਕ ਕੈਮੀਕਲ ਪਾਏ ਜਾ ਰਿਹਾ ਹੈ ਤੇ ਸਾਡੇ ਹਾਲਾਤ ਪੰਜਾਬ ਦੇ ਬਣੇ ਖੜੇ ਐ ਕਿ ਅਸੀਂ ਅੱਜ ਕੱਲ ਜਵਾਕ ਵੀ ਟੀਕਿਆਂ ਨਾਲ ਲੈਣ ਲੱਗੇ ਜਿਹੜੀ ਧਰਤੀ ਦੇ ਉੱਤੇ ਐਡੇ ਐਡੇ ਯੋਧੇ ਸੂਰਮੇ ਬੰਦਾ ਪੈਦਾ ਹੋਏ ਜਿਨ੍ਹਾਂ ਨੇ ਸ਼ੇਰਾਂ ਦੇ ਜਵਾੜੇ ਫੜ ਕੇ ਪਾੜਦੇ ਸੀ ਐਡੇ ਐਡੇ ਜੁੱਸਿਆਂ ਵਾਲੇ ਨੌਜਵਾਨ ਪੈਦਾ ਹੋਏ ਉਹ ਧਰਤੀ ਦੇ ਉੱਤੇ ਆ ਟੀਕੇ ਨਾਲ ਜਵਾਗ ਲੈਣਾ ਪੈਂਦਾ ਇਹ ਸੋਚੋ ਇਹ ਬਹੁ ਵੱਡੀਆਂ ਸ਼ਾਹ ਸ਼ਾਹ ਨੇ ਡੂੰਘੀਆਂ ਤੇ ਗਹਿਰੀਆਂ ਸ਼ਾਹ ਸ਼ਾਹ ਨੇ ਜਿਹਦੇ ਤਹਿਤ ਤੁਹਾਡਾ ਡੀਐਨਏ ਵੀ ਬਦਲਿਆ ਜਾ ਰਿਹਾ ਹੈ ਤੁਹਾਡਾ ਇਤਿਹਾਸ ਵੀ ਬਦਲਿਆ ਜਾ ਰਿਹਾ ਹੈ ਤੁਹਾਡੇ ਹਵਾ ਧਰਤੀ ਪਾਣੀ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਤੁਹਾਡੀ ਜਵਾਨੀ ਨੂੰ ਇੱਥੇ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਭੇਜਿਆ ਜਾ ਰਿਹਾ ਹੈ ਤੇ ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਕਰਾਏ ਜਾ ਰਹੇ ਆ ਸੋਚਣ ਦੀ ਲੋੜ ਹੈ ਸੋਚ ਕੇ ਜਾਓ ਇਹ ਨਾ ਸੋਚੋ ਵੀ ਇੱਥੇ ਆਏ ਹਾਜ਼ਰੀ ਲਵਾ ਕੇ ਕੱਟ ਚ ਪਹੁੰਚ ਗਏ ਨਹੀਂ ਰੋਜ਼ ਦੋ ਵੇਲੇ ਅਰਦਾਸ ਕਰਦੇ ਹਾਂ ਸੋਚਿਆ ਕਰੋ ਦਿਲ ਤੇ ਦਿਮਾਗ ਨਾਲ ਵੀ ਇੱਥੇ ਕੋਈ ਬਾਹਰੋਂ ਨਹੀਂ ਬੰਦੇ ਨੇ ਆਉਣਾ ਬਲੈਤੋਂ ਨਹੀਂ ਕਿਸੇ ਆ ਕੇ ਪੰਜਾਬ ਬਚਾਉਣਾ ਪੰਜਾਬ ਬਚਾਉਣਾ ਧਰਤੀ ਮਿੱਟੀ ਪਾਣੀ ਹਵਾ ਜਵਾਨੀ ਬਚਾਉਣੀ ਇਤਿਹਾਸ ਬਚਾਉਣਾ ਸਾਨੂੰ ਹਰ ਬੰਦੇ ਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ ਵੀ ਨਹੀਂ ਇਹ ਪੰਜਾਬ ਮੇਰਾ ਹੈ ਕੌਮ ਮੇਰੀ ਹੈ ਮੈਂ ਲੜੂਗਾ ਸੋ ਧੰਨਵਾਦ ਜੀ ਸਾਰੀ ਸੰਗਤ ਦਾ ਮੈਂ ਪ੍ਰਬੰਧਕਾਂ ਦਾ ਦੋ ਗੱਜਕਾਰੇ ਚਲੋ ਜਿਹੜੀ ਗੱਲ ਕਰਨੀ ਸੀਗੀ ਬੰਦੀ ਸਿੰਘਾਂ ਦੀ ਰਿਹਾਈ ਦੀ ਉਹ ਰਹਿ ਗਈ ਕਿਸਮੇ ਦੀ ਘਾਟ ਹੈ ਸਾਰਿਆਂ ਬਲਾਰਾਂ ਨੇ ਕਰ ਦਿੱਤੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਆਪਾਂ ਕਰਨੀ ਹੈ ਬਿਲਕੁਲ ਇਦੂ ਵੱਡੇ ਕੱਟਸਾ ਨੂੰ ਕਰਨ ਦੀ ਲੋੜ ਹੈ ਜਾਊਗਾ ਜਿੱਥੇ 2 ਲੱਖ ਬੋਡ ਦੇ ਉੱਤੇ ਭਾਈ ਅਮਰਿਤਪਾਲ ਸਿੰਘ ਨੂੰ ਲੋਕਾਂ ਨੇ ਫਤਵਾ ਦਿੱਤਾ ਉਹਦੀ ਐਨਐਸਏ ਤੋੜਨ ਦੀ ਬਜਾਇ ਵਿਧਾ ਦਿੱਤੀ ਗਈ ਹੈ 30 35 35 ਸਾਲਾਂ ਤੋਂ ਸਾਡੇ ਸੂਰਮੇ ਯੋਧੇ ਜ਼ਿਲ੍ਹੇ ਚ ਬੰਦਾ ਹੈ ਉਹਦੇ ਲਈ ਵੀ ਸਾਨੂੰ ਮਹੱਾਲੀ ਜਿਹੜਾ ਮੋਰਚਾ ਲੱਗਿਆ ਕਮਿੰਟ ਸਾਹਿਬ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦਾ ਉਹਦੇ ਵੀ ਪਹੁੰਚਣ ਦੀ ਲੋੜ ਹੈ ਜੇ 5 ਬੰਦੇ ਇੱਕ ਪਿੰਡ ਚੋਂ ਨਿਕਲਣਗੇ ਹਰ ਰੋਜ਼ 12 13 ਹਜ਼ਾਰ ਪਿੰਡ ਹੈ 65 70 ਹਜ਼ਾਰ ਬੰਦਾ ਰੋਜ਼ ਜਾ ਸਕਦਾ ਪਰ ਨਹੀਂ ਅਸੀਂ ਪਤਾ ਨਹੀਂ ਕਿਹੜੀ ਗੱਲ ਨੂੰ ਢੀਕਦੇ ਆਂ ਸੋ ਜਕਾਰਿਆਂ ਦੇ ਨਾਲ ਮੈਂ ਸਮਾਪਤੀ ਕਰੂੰਗਾ ਆਪਣੀ ਗੱਲ ਦਾ ਪੂਰੀ ਬੁਲੰਦ ਆਵਾਜ਼ ਦੇ ਵਿੱਚ ਜਕਾਰੇ ਗੂੰਜਨੇ ਚਾਹੀਦੇ ਆ ਨਾਲ ਹੀ ਆਇਆ ਹੋਇਆ ਇਹ ਪੰਜਾਬ ਦਾ ਨੀਰੋ ਆ ਨੀਰੋ ਉਹ ਰੋਮ ਸੜਦਾ ਸੀ ਵੱਲਦਾ ਸੀ ਨੀਰੋ ਵੰਸਰੀ ਵਜਾਉਂਦਾ ਸੀ ਅੱਜ ਪੰਜਾਬ ਮਰ ਰਿਹਾ ਚਾਰ ਸਫੇਰੋਂ ਇਹ ਚੁਟਕਲੇ ਸੁਣਾਉਂਦਾ ਕਹਾਣੀਆਂ ਸੁਣਾਉਂਦਾ ਉੱਥੇ ਤੱਕ ਆਵਾਜ਼ ਪਹੁੰਚਣੀ ਚਾਹੀਦੀ ਆ ਬੋਲੇ ਬੰਦੀ ਸਿੰਘ ਰਿਹਾ ਕਰੋ ਰਹਾ ਕਰੋ ਰਿਹਾ ਕਰੋ ਬੰਦੀ ਸਿੰਘ ਰਿਹਾ ਕਰੋ ਰਹਾ ਕਰੋ ਰਹਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ